ਮਾਂ ਦਾ ਦੁੱਧ ਇਹਦੇ ਦਸ ਕਿਲੋ ਹੀ ਸੀਗਾ।
ਅੱਛਾ, ਮਾਂ ਦਾ ਦਸ ਕਿਲੋ ਸੀਗਾ, ਇਹ ਚੌਦਾਂ ਦੇਗੀ।
ਹਾਂ ਹਾਂ
ਫਿਰ ਤਾਂ ਬਹੁਤ ਵਧੀਆ ਰਿਜ਼ਲਟ ਆ ਹਨਾ।
ਹਾਂ ਬਈ, ਵਧੀਆ ਰਿਜ਼ਲਟ ਲੱਗਿਆ kohinoor ਦਾ।
ਠੀਕ ਹੈ।
ਇਹ ਰਿਜ਼ਲਟ ਵੇਖੀ ਆਪਾਂ ਉਹਦੇ kohinoor ਦਾ ਟੀਕਾ ਭਰਾਇਆ ਸੀਗਾ।
ਅੱਛਾ, ਇਹਦਾ ਰਿਜ਼ਲਟ ਚੰਗਾ ਕਰਕੇ ਤਾਂ ਹੀ ਆਪਾਂ ਉਹਦੇ ਭਰਾਇਆ ਸੀ ਹਨਾ।
ਹਾਂ ਹਾਂ।
ਠੀਕ ਹੈ। ਕਰ ਲਿਓ, ਸਿੰਗ ਬਹੁਤ ਕੁੰਡੇ ਹੈਗੇ ਤੇ ਸਮੀ ਵੀ ਚੰਗੀ ਆ, ਕੋਈ ਲੱਸੀ ਲਾਮੀ ਨਹੀਂ ਹੈਗੀ ਗੀ। ਤੇ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਚੰਗੀ ਹੈ, ਤਕਰੀਬਨ ਜੈਡ ਬਲੈਕ ਹੀ ਆ, ਮਾੜੇ ਮੋਟੇ ਪੂਛ ਦੇ ਵਿੱਚ ਵਾਲ ਚਿੱਟੇ ਹੋਣਗੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸਿਰਗੇ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਵਾ। ਇੱਧਰ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਪਹਿਲਾ ਸੂਆ ਸੂਣਾ ਇਹਨੇ, ਤਕਰੀਬਨ ਦਸ ਗਿਆਰਾਂ ਕੁ ਦਿਨ ਇਹਦੇ ਦਿਨ ਪੂਰੇ ਹੋਣ ਦੇ ਪਏ ਹੈਗੇ। ਤੇ ਬਾਕੀ ਦੋ ਕੁ ਪਸ਼ੂ ਰੱਖੇ ਆ ਬਾਈ ਕੋਲੇ ਘਰ ਦੀ ਲੋੜ ਵਾਸਤੇ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੇ ਇਹਨਾਂ ਦੇ ਵਿੱਚੋਂ ਹੀ ਇਹ ਝੋਟੀ ਵਿਕਾਊ ਕਰੀ ਹੈਗੀ। ਤੇ ਬਾਕੀ ਜੋ ਬਣਦੀ ਡਿਟੇਲ ਆ ਉਹ ਆਪਾਂ ਸਾਰੀ ਤੁਹਾਨੂੰ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਡਿਟੇਲ ਲੈ ਕੇ ਦਿੰਦੇ ਆ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਜਿਹਨੂੰ ਵੀ ਝੋਟੀ ਪਸੰਦ ਆਉਂਦੀ ਹੈ, ਤੁਸੀਂ ਆਦੀ ਫੁੱਲ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਬਾਈ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਚਮਕੌਰ ਸਿੰਘ ਹੈ ਬਈ, ਪਿੰਡ ਸਿਰਗੀਏ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਹੈ, ਠੀਕ ਹੈ। ਤੇ ਆਪਣਾ ਪਿੰਡ ਰੋਡ ਤੇ ਹੀ ਪੈ ਜਾਂਦਾ ਹਨਾ, ਬਾਜੇਖਾਨੇ ਤੋਂ ਭਗਤਾ ਬਰਨਾਲਾ ਰੋਡ ਆ ਜਿਹੜਾ ਹਨਾ, ਇਸ ਰੋਡ ਦੇ ਉੱਤੇ ਹੀ ਆਪਣਾ ਪਿੰਡ ਪੈ ਜਾਂਦਾ ਹਨਾ।
ਹਾਂ, ਬਾਜਾਖਾਨਾ ਭਗਤਾ ਰੋਡ ਤੇ ਹੈ। ਹਾਂਜੀ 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 ਹਾਂਜੀ
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਹੀ ਆ ਇਹ?
ਹਾਂਜੀ ਹਾਂਜੀ ਘਰ ਦੀ ਹੀ ਆ, ਆਪਣੀ ਭੈਣ ਤੋਂ ਲਿਆਂਦੀ ਸੀਗੀ।
ਅੱਛਾ,
ਤੇ ਮਾਂ ਦਾ ਦੁੱਧ ਬਹੁਤ ਵਧੀਆ ਸੀ ਇਹਦਾ।
ਠੀਕ ਹੈ।
ਹਾਂ, ਸੋਲਾਂ ਸਤਾਰਾਂ ਕਿਲੋ ਦੁੱਧ ਸੀਗਾ ਮਾਂ ਦਾ ਇਹਦਾ।
ਮਾਂ ਦਾ ਯਾਨੀ ਕਿ ਸੋਲਾਂ ਸਤਾਰਾਂ ਲੀਟਰ ਰਿਕਾਰਡ ਸੀਗਾ ਦੂਜੇ ਸੂਏ ਦਾ, ਵਧੀਆ ਦੁੱਧ ਸੀਗਾ।
ਹਾਂ ਹਾਂ, ਦੂਜੇ ਸੂਏ ਦਾ। ਹਾਂਜੀ। ਹਾਂ, ਦੂਜੇ ਸੂਏ ਦੀ ਹੋਈ ਹੈ ਬਈ ਇਹ।
ਅੱਛਾ, ਇਹ ਦੂਜੇ ਸੂਏ ਦੀ ਆ, ਆਪਾਂ ਕੱਟੀ ਲੈ ਕੇ ਆਏ ਸੀਗੇ।
ਹਾਂ ਹਾਂ ਹਾਂ, ਕੱਟੀ ਲਿਆਂਦੀ ਸੀ ਜੀ ਉਹਨਾਂ ਨੇ।
ਠੀਕ ਹੈ, ਵੀ ਆਪਾਂ ਲਿਆ ਕੇ ਪਾਲੀ ਹੈਗੀ।
ਹਾਂਜੀ
ਠੀਕ ਹੈ। ਤੇ ਹੁਣ ਇਹਨੇ ਯਾਨੀ ਕਿ ਪਹਿਲੇ ਸੂਏ ਸੂਣਾ ਹੈ ਨਾ, ਕਿੰਨੇ ਕੁ ਦਿਨ ਰਹਿੰਦੇ ਆ ਇਹਦੇ ਦਿਨ ਪੂਰੇ ਹੋਣ ਦੇ?
ਹਾਂਜੀ ਹਾਂਜੀ, ਪਹਿਲੇ ਸੂਏ। ਇਹਦੇ ਨੌਂ ਤਰੀਕ ਨੂੰ ਦਿਨ ਪੂਰੇ ਆ ਬਈ, ਬਾਰ੍ਹਵੇਂ ਮਹੀਨੇ ਦੇ।
ਨੌ ਨੂੰ ਦਿਨ ਪੂਰੇ ਹੋਣੇ ਆ ਹਨਾ।
ਹਾਂ
ਤੇ ਅੱਜ ਆਪਾਂ ਬਣਾ ਰਹੇ ਹਾਂ ਵੀਡੀਓ, ਉਨੱਤੀ ਤਰੀਕ ਆ ਹਨਾ, ਅੱਜ ਉਨੱਤੀ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਤਕਰੀਬਨ ਦਸ ਗਿਆਰਾਂ ਦਿਨ ਪਏ ਆ ਹਨਾ।
ਹਾਂ, ਬਸ ਦਸ ਗਿਆਰਾਂ ਦਿਨ ਪਏ ਆ। ਹਾਂ ਹਾਂ
ਬਾਕੀ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ, ਕੋਈ ਉੱਤੇ ਵੀ ਲਿਆ ਸਕਦਾ ਹਨਾ।
ਹਾਂ, ਇਹ ਤਾਂ ਪਹਿਲਾਂ ਵੀ ਆਪਾਂ ਉੱਤੇ ਕੁਛ ਮਰਜ਼ੀ ਹੋ ਸਕਦਾ।
ਹਾਂ, ਤੇ ਪਹਿਲਾਂ ਵੀ ਸੂ ਸਕਦੀ ਆ ਨਾ, ਉਹ ਪਰਮਾਤਮਾ ਦੇ ਹੱਥ ਵੱਸ ਆ ਹਨਾ, ਵੀ ਕਦੋਂ ਪਸ਼ੂ ਨੇ ਸੂਣਾਗਾ, ਵੀ ਜਾਣੀ ਦਿਨ ਪੂਰੇ ਹੋਣ ਦੇ ਮੁਤਾਬਕ ਇੰਨੇ ਦਿਨ ਪਏ ਆ।
ਹਾਂਜੀ। ਹੂੰ ਹਾਂਜੀ। ਹਾਂ, ਦਸ ਦਿਨ ਪਏ ਆ ਬਈ ਹਜੇ ਜਮਾਂ ਸਹੀ।
ਠੀਕ ਹੈ। ਤੇ ਇਹਦੇ ਕੋਈ ਸੀਮਨ ਦਾ ਪਤਾ ਵੀ ਕਿਹੜਾ ਲੱਗਿਆ ਵਾ?
ਹਾਂ ਬਈ, ਸੀਮਨ ਇਹਦੇ L D F kohinoor ਦਾ ਲੱਗਿਆ।
ਅੱਛਾ, L D F Kohinoor ਦਾ ਸੀਮਨ ਲੱਗਿਆ ਵਾ ਇਹਦੇ।
ਹਾਂ, ਲਕਸ਼ਮੀ ਡੇਅਰੀ ਫਾਰਮ ਦਾ।
ਠੀਕ ਹੈ। ਤੇ ਜਿਹੜੀ ਇੱਧਰ ਬਾਈ ਝੋਟੀ ਖੜੀ ਆ, ਮੈਨੂੰ ਲੱਗਦਾ ਇਹ ਵੀ ਕੋਹਿਨੂਰ ਦੀ ਆ ਨਾ?
ਹਾਂ ਬਈ, ਇਹ ਕੋਹਿਨੂਰ ਦੀ ਆ।
ਠੀਕ ਹੈ।
ਇਹਨੇ ਦੂਜੇ ਸੂਆ ਸੂਣਾ ਹੁਣ।
ਦੂਜੇ ਸੂਏ ਸੂਣਾ ਇਹਨੇ,
ਹਾਂ, ਬਸ ਇਹਦਾ ਮਹੀਨਾ ਇੱਕ ਰਹਿ ਗਿਆ।
ਇੱਕ ਮਹੀਨਾ ਰਹਿ ਗਿਆ।
ਹੂੰ।
ਤੇ ਇਹਦੇ ਸੀਮਨ ਕਿਹੜਾ ਲੱਗਿਆ ਵਾ?
ਇਹਦੇ ਸਾਈਜ਼ ਦਾ ਲੱਗਿਆ ਵੀਰੇ ਚਾਲੀ ਇੱਕ ਬਾਹਠ।
ਇਹਦੇ ਸੈਗ ਦਾ। ਤੇ ਆਪਣੇ ਮਤਲਬ ਕਿ ਕੋਲੇ ਸੀ ਇਹ ਪਹਿਲਾਂ ਵਾਲੇ ਸੂਏ ਚ?
ਹਾਂ, ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ ਬਈ ਇਹਨੇ।
ਚੌਦਾਂ ਲੀਟਰ ਦੁੱਧ ਦਿੱਤਾ ਪਹਿਲੇ ਸੂਏ, ਵਧੀਆ ਦੁੱਧ ਦੇ ਗਈ ਹੈ ਨਾ।
ਹਾਂ ਹਾਂ ਹਾਂ, ਪੂਰੀ ਵਧੀਆ। ਮਾਂ ਦਾ ਦੁੱਧ ਇਹਦੇ ਦਸ ਕਿਲੋ ਹੀ ਸੀਗਾ।
ਅੱਛਾ, ਮਾਂ ਦਾ ਦਸ ਕਿਲੋ ਸੀਗਾ, ਇਹ ਚੌਦਾਂ ਦੇਗੀ, ਫਿਰ ਤਾਂ ਬਹੁਤ ਵਧੀਆ ਰਿਜ਼ਲਟ ਆ ਹਨਾ।
ਹਾਂ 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 ਬਈ, ਵਧੀਆ ਰਿਜ਼ਲਟ ਲੱਗਿਆ ਕੋਹਿਨੂਰ ਦਾ।
ਠੀਕ ਹੈ।
ਇਹ ਰਿਜ਼ਲਟ ਵੇਖ ਕੇ ਆਪਾਂ ਉਹਦੇ ਕੋਹਿਨੂਰ ਦਾ ਟੀਕਾ ਭਰਾਇਆ ਸੀਗਾ।
ਅੱਛਾ, ਇਹਦਾ ਰਿਜ਼ਲਟ ਚੰਗਾ ਕਰਕੇ ਤਾਂ ਹੀ ਆਪਾਂ ਉਹਦੇ ਭਰਾਇਆ ਸੀ ਹਨਾ।
ਹਾਂ ਹਾਂ
ਠੀਕ ਹੈ। ਤੇ ਦੋਸਤੋ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਕੋਹਿਨੂਰ ਦੀ ਝੋਟੀ ਆ, ਇਹ ਸੋਹਣੀ ਝੋਟੀ ਹੈਗੀ ਤੇ ਚੰਗਾ ਇਹਨੇ ਦੁੱਧ ਦਿੱਤਾਗਾ, ਤਾਂ ਕਰਕੇ ਬਾਈਆਂ ਨੇ ਇਹਦੇ ਸੀਮਨ ਦੁਬਾਰੇ ਕੋਹਿਨੂਰ ਦਾ ਹੀ ਲਾਤਾ ਸੀਗਾ। ਤੇ ਉਹ ਬਾਈ ਸੀੜ ਰਹੀ ਹੈ ਵੀ?
ਹਾਂ ਬਈ, ਠੰਡੀ ਸੀ, ਬਸ ਦੋ ਢਾਈ ਮਹੀਨੇ ਪਹਿਲਾਂ ਹੀ ਛੱਡੀ ਆ ਇਹ।
ਅੱਛਾ, ਲੰਮਾ ਸਮਾਂ ਦੁੱਧ ਦੇਗੀ, ਸੰਤੁਸ਼ਟ ਆ ਮਤਲਬ ਰਿਜ਼ਲਟ ਤੋਂ।
ਹਾਂ, ਵਧੀਆ ਬਈ, ਵਧੀਆ ਵਧੀਆ।
ਠੀਕ ਹੈ, ਤਾਂ ਹੀ ਆਪਾਂ ਸੀਮਨ ਲਵਾਇਆ ਹਨਾ।
ਹਾਂ ਬਈ,
ਠੀਕ ਹੈ। ਬਾਕੀ ਜੇ ਕੱਟੀ ਦੇਗੀ ਤਾਂ ਵਧੀਆ ਗੱਲ ਆ ਹਨਾ,
ਉਹ ਬਈ ਉਹਦੇ ਕਰਮਾਂ ਦੀ ਹੈ।
ਉਹ ਅਗਲੇ ਦੇ ਕਰਮਾਂ ਦੀ ਆ ਹਨਾ।
ਹਾਂ
ਤੇ ਚਲੋ ਊਂ ਆਪਾਂ ਵੇਚਣ ਦਾ ਵਿਚਾਰ ਬਣਾ ਲਿਆ ਫਿਰ ਹਨਾ,
ਹਾਂ ਬਈ, ਸਾਂਭਦੇ ਨਹੀਂ ਬਸ ਤਾਂ ਹੀ।
ਤਾਂ ਕਰਕੇ ਵੇਚਦੇ ਹੋ।
ਹਾਂ ਹਾਂ,
ਠੀਕ ਹੈ, ਵੀ ਆਪਣਾ ਜਾਨੀ ਕੋਈ ਕੰਮ ਨਾਲ
ਮੇਰਾ ਕੰਮ ਟੇਲਰ ਦਾ ਬਈ, ਫਿਰ ਮੈਂ ਦੁਕਾਨ ਤੇ ਸਰਦਾ ਨਹੀਂ।
ਟੇਲਰ ਦਾ ਕੰਮ ਆਪਣਾ ਔਖਾ ਹੋ ਜਾਂਦਾ ਹਨਾ।
ਹਾਂਜੀ ਹਾਂਜੀ,
ਠੀਕ ਹੈ। ਤੇ ਦੋਸਤੋ ਸਿੰਗ ਸੁੰਗ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਜਮਾ ਰਿੰਗ ਸਿੰਘ, ਜਮਾ ਕੁੰਡੇ ਸਿੰਗ ਆ।
ਰੁਪਈਆ ਨਹੀਂ ਲੰਘਦਾ ਬਈ, ਜਿਹੜਾ ਕਹਿੰਦੇ ਹੁੰਦੇ ਰੁਪਈਆ ਨਹੀਂ ਲੰਘਦਾ।
ਹਾਂ ਸਹੀ ਗੱਲ ਆ, ਉਹ ਗੱਲ ਆ ਹਨਾ।
ਹਾਂ ਹਾਂ,
ਤੇ ਬਾਕੀ ਛੋਟਾ ਜਿਹਾ ਫੇਸ ਆ, ਫੇਸ ਬਹੁਤ ਸੋਹਣਾ। ਤੇ ਬਾਕੀ ਝੋਟੀ ਦੀ ਬਾਡੀ ਬਣਤਰ ਬਹੁਤ ਚੰਗੀ ਆ। ਤੇ ਬਾਈ ਦੰਦੋਂ ਤਾਂ ਨਹੀਂ ਦੇਖੀ?
ਦੰਦ ਬਈ ਚੌਗੇ ਸਿੱਟੇ ਹੀ ਆ ਚੌਕ ਦੇ।
ਚੌਕ ਦੇ ਹਜੇ ਸਿੱਧੇ ਹੀ ਆ।
ਹਾਂ, ਬਸ ਇਹਦੀ ਆ ਬਸ ਤਿੰਨ ਸਾਲ ਦੀ ਉਮਰ ਹੋ ਗਈ ਹੁਣ।
ਠੀਕ ਆ, ਚਾਹੇ ਕੋਈ ਦੋ ਮੰਨ ਲਏ ਚਾਹੇ ਚਾਰ ਮੰਨ ਲਏ ਹਨਾ, ਜਾਣੀ ਤੋੜੇ ਹੀ ਹੈਗੇ।
ਹਾਂ, ਹਜੇ ਆਏ ਨਹੀਂ ਚੌਕ ਦੇ, ਤੋੜੀ ਆ ਬਸ।
ਠੀਕ ਹੈ, ਵੀ ਛੋਟੀ ਉਮਰ ਦੇ ਵਿੱਚ ਹੀ ਹੈ।
ਹਾਂ ਹਾਂ
ਠੀਕ ਹੈ। ਤੇ ਬਾਡੀ ਬਣਤਰ ਦੀ ਤੁਸੀਂ ਦੇਖ ਸਕਦੇ ਹੋ ਚੰਗੀ ਹੈ, ਕੱਦ ਕਾਠ ਵੀ ਚੰਗਾ ਕਰੂਗੀ, ਤੇ ਕਿਉਂਕਿ ਹਜੇ ਉਮਰ ਛੋਟੀ ਹੈ ਨਾ। ਤੇ ਬਾਕੀ ਸਮੀ ਵੀ ਵੀ ਚੰਗੀ ਆ, ਥਣਾਂ ਦਾ ਸਾਈਜ਼ ਮੈਂ ਦਾ ਵੀ ਬਹੁਤ ਵਧੀਆ ਕੱਢੂਗੀ, ਦੇਖ ਸਕਦੇ ਹੋ ਥਣ ਬਹੁਤ ਚੰਗਾ ਕੱਢੂਗੀ, ਦੇਖ ਸਕਦੇ ਹੋ।
ਹਾਂ, ਮੁੱਠੀ ਵਾਲਾ ਥਣ ਕੱਢੂ ਬਈ ਇਹ।
ਬਾਕੀ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਹਾਂ, ਖੋਲ ਲਾ ਬਾਈ। ਤੁਰਦੀ ਤੋਂ ਤੁਸੀਂ ਇਹਦੀ ਜੱਜਮੈਂਟ ਕਰ ਲਿਓ, ਸਿੰਗ ਬਹੁਤ ਕੁੰਡੇ ਹੈਗੇ ਤੇ ਸਮੀ ਵੀ ਚੰਗੀ ਆ, ਕੋਈ ਲੱਸੀ ਲਾਮੀ ਨਹੀਂ ਹੈਗੀ ਗੀ। ਤੇ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਪਿੱਠ ਪੁੜੇ ਦੀ ਕੁਆਲਿਟੀ ਚੰਗੀ ਆ, ਤਕਰੀਬਨ ਜੈਡ ਬਲੈਕ ਹੀ ਆ, ਮਾੜੇ ਮੋਟੇ ਪੂਛ ਦੇ ਵਿੱਚ ਵਾਲ ਚਿੱਟੇ ਹੋਣਗੇ। ਤੇ ਬਾਕੀ ਊਂ ਵੀ ਸੀਲ ਲੱਗਦੀ ਹੈਗੀ। ਤੇ ਆਰਡਰ ਬਣਾਉਣਾ ਸਟਾਰਟ ਕਰਤਾ ਇਹਨੇ, ਕਿਉਂਕਿ ਦਿਨ ਹਜੇ ਕਾਫੀ ਪਏ ਹੈਗੇ। ਤੇ ਮੈਂ ਇਹਦਾ ਵੀ ਚੰਗਾ ਆਰਡਰ ਤਿਆਰ ਕਰੂਗੀ, ਥਣਾਂ ਦਾ ਸਾਈਜ਼ ਬਹੁਤ ਸੋਹਣਾ ਹੈਗਾ। ਮੋੜ ਲਾ ਬਾਈ। ਤੇ ਬਾਕੀ ਤੁਸੀਂ ਤੁਰਦੀ ਤੋਂ ਜੱਜਮੈਂਟ ਕਰ ਸਕਦੇ ਹੋ, ਫੇਸ ਦੁਬਾਰੇ ਦੇਖ ਸਕਦੇ ਹੋ ਬਹੁਤ ਸੋਹਣਾ। ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਵਧੀਆ ਹੈਗੀ, ਥੋੜਾ ਜਿਹਾ ਉੱਪਰੇ ਤੋਂ ਕਈ ਵਾਰੀ ਪਸ਼ੂ ਹੋ ਜਾਂਦਾ, ਵੈਸੇ ਸੀਲ ਹੈਗੀ।
ਤੇ ਪਿੱਛੇ ਨੂੰ ਤੁਸੀਂ ਦੇਖ ਸਕਦੇ ਹੋ ਢਿੱਲਾਂ ਢੁੱਲਾਂ ਕਾਫੀ ਪਈਆਂ ਗਈਆਂ। ਮੈਂ ਤਾਂ ਇਹੀ ਆ ਵੀ ਬੈਕ ਸਾਈਡ ਨੂੰ ਵੀ ਲੇਵਾ ਚੰਗਾ ਕੱਢੂਗੀ, ਬਾਕੀ ਉਹ ਮੌਕੇ ਤੇ ਪਤਾ ਲੱਗਣਾ ਹਨਾ ਵੀ ਕਿਸ ਤਰ੍ਹਾਂ ਦਾ ਲੇਵਾ ਕੱਢਦੀ ਹੈਗੀ। ਤੇ ਮੈਂ ਤਾਂ ਚੰਗੀ ਆ, ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਹੈਗਾ, ਮੈਂ ਦਾ ਵੀ ਥਣ ਵੀ ਬਹੁਤ ਵਧੀਆ ਕੱਢੂਗੀ। ਆ ਪਿੱਛੇ ਨੂੰ ਝੋਲ ਜੀ ਕਾਫੀ ਪੈਂਦੀ ਆ। ਮੈਂ ਤਾਂ ਹੈਗੀ ਆ ਵੀ ਲੇਵਾ ਪਿੱਛੇ ਨੂੰ ਵੀ ਕੱਢੂਗੀ। ਆ ਬਟਨ ਜੇ ਵੀ ਮੈਨੂੰ ਲੱਗਦਾ ਥੋੜ੍ਹੇ ਜਿਹੇ ਦੀਂਹਦੇ ਹੈਗੇ।
ਬਟਨ ਹੈਗੇ ਆ ਇਹਦੇ।
ਤੇ ਬਾਕੀ ਮੌਕਾ ਦੱਸੂਗਾ, ਅੱਗੇ ਤੁਸੀਂ ਆਪਦੀ ਸਮਝ ਵਰਤਣੀ ਆ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਝੋਟੀ ਚੰਗੀ ਹੈ, ਸੋਹਣੀ ਆ, ਸਾਫ ਸੁਥਰੀ ਹੈਗੀ ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈ। ਤੇ ਰੇਟ ਬਾਈ ਕਿੰਨਾ ਕਰਦੇ ਆਪਾਂ?
ਰੇਟ ਆਪਾਂ ਬਈ ਇੱਕ ਚਾਲੀ ਕਰਦੇ ਆ ਲੈ।
ਰੇਟ ਇੱਕ ਚਾਲੀ।
ਹਾਂ, ਮੌਕੇ ਤੇ ਮਾਨਤਾਨ ਹੋ ਜੂ ਬਈ।
ਠੀਕ ਆ, ਬਾਕੀ ਮੌਕੇ ਤੇ ਹੋ ਜੂ ਮਾਨਤਾਨ ਹਨਾ। ਠੀਕ ਹੈ, ਤੇ ਇੱਕ ਚਾਲੀ ਰੇਟ ਆ ਦੋਸਤੋ, ਬਾਕੀ ਆ ਕੇ ਦੇਖ ਲਿਓ ਤੇ ਰੇਟ ਹੋ ਜਾਂਦਾ ਹੁੰਦਾ।
ਹੂੰ
ਤੇ ਬਾਕੀ ਆਪਦੀ ਫੁੱਲ ਤਸੱਲੀ ਤੁਸੀਂ ਸਾਰੇ ਪੱਖਾਂ ਤੋਂ ਕਰ ਲੈਣੀ ਹੈ।
ਲੋਕਲ ਵੀ ਵਧੀਆ ਪੇਮੈਂਟ ਲੱਗਦੀ ਹੈ ਬਈ ਇਹਦੀ।
ਠੀਕ ਹੈ, ਲੱਗੀ ਜਾਂਦੀ ਪੇਮੈਂਟ ਜਾਨੀ।
ਹਾਂ
ਠੀਕ ਹੈ, ਤੇ ਬਾਕੀ ਆਪਦੀ ਤਸੱਲੀ ਤੁਸੀਂ ਕਰਨੀ ਹੈਗੀ। ਤੇ ਬਾਈ ਦੁੱਧ ਦੀ ਕੀ ਉਮੀਦ ਹੈ ਇਹਦੇ ਤੋਂ ਪਹਿਲੇ ਸੂਏ?
ਬਈ, ਦੁੱਧ ਦੀ ਉਮੀਦ ਤਾਂ ਵਧੀਆ ਹੀ ਆ, ਜਿਸ ਹਿਸਾਬ ਨਾਲ ਮਾਂ ਦਾ ਦੁੱਧ ਸੀ। ਮਾਂ ਦਾ ਦੁੱਧ ਸੋਲਾਂ ਸਤਾਰਾਂ ਕਿਲੋ ਸੀ, ਉਸ ਹਿਸਾਬ ਨਾਲ ਤਾਂ ਵਧੀਆ ਹੀ ਆ।
ਹਾਂ, ਮਾਂ ਦਾ ਰਿਕਾਰਡ ਚੰਗਾ ਸੀ ਨਾ। ਹਾਂ, ਉਸ ਹਿਸਾਬ ਨਾਲ ਉਮੀਦ ਚੰਗੀ ਆ।
ਬਾਕੀ ਅਗਲੇ ਦੀ ਸੰਭਾਲ ਤੇ ਵੀ ਆ, ਅਗਲਾ ਜਾ ਕੇ ਪੱਠੇ ਨਾ ਪਾਵੇ ਤੇ ਫਿਰ ਇਹਨੇ ਕੀ ਦੇਣਾ?
ਮੇਨ ਸੰਭਾਲ ਵੀ ਹੁੰਦਾ। ਸਹੀ ਗੱਲ ਆ, ਮੇਨ ਤਾਂ ਸੰਭਾਲ ਦੀ ਗੱਲ ਆ ਹਨਾ।
ਹਾਂ, ਜੇ ਦਾਣਾ ਪਾਊਗਾ ਤਾਂ ਤਾਂ ਹੀ ਦੁੱਧ ਦੇਣਾ।
ਹੂੰ, ਸਹੀ ਗੱਲ ਆ, ਮੇਨ ਸੰਭਾਲ ਤੇ ਆ। ਬਾਕੀ ਬਈ ਉਮੀਦ ਚੰਗੀ ਆ ਇਹਦੇ ਤੋਂ, ਕਿਉਂਕਿ ਮਾਂ ਦਾ ਰਿਕਾਰਡ ਚੰਗਾ ਸੀਗਾ। ਤੇ ਬਾਕੀ ਤੁਸੀਂ ਆਪਦੀ ਸਮਝ ਵਰਤਣੀ ਆ ਹਨਾ ਵੀ ਕਿੰਨਾ ਦੁੱਧ ਦੇ ਸਕਦੀ ਹੈਗੀ।
ਹਾਂਜੀ।
ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।